ਕਹਾਣੀ ਖੁਸ਼ਬੂ। ਕੱਲ੍ਹ ਡਾਕਟਰ ਜਾ ਰਿਹਾ ਏ ਵਾਪਸ ਕੈਨੇਡੇ ਨੂੰ। ਉਹ ਚਲਾ ਜਾਊ ਤਾਂ ਉੱਪਰ ਉਹਦੇ ਵਾਲਾ ਕਮਰਾ ਫੇਰ ਮੈਨੂੰ ਮਿਲ ਜਾਊ ਸੌਣ-ਪੈਣ ਨੂੰ। ਇੱਥੇ ਤਾਂ ਮੈਨੂੰ ਸਵਾਰ ਕੇ ਨੀਂਦ ਨਹੀਂ ਆਉਂਦੀ ਮਹੀਨੇ ਤੋਂ, ਜਦੋਂ ਦਾ ਡਾਕਟਰ ਕੈਨੇਡੇ ਤੋਂ ਆਇਆ ਏ, ਮੈਂ ਇੱਥੇ ਪੈਨਾਂ, ਆਹ ਬਹਿਣ-ਉੱਠਣ ਵਾਲੇ ਕਮਰੇ 'ਚ। ਕੀ ਆਖਦਾ ਹੁੰਦਾ ਮੇਰਾ ਮੁੰਡਾ ਖ਼ਬਰੇ, ਇਹ ਤਾਂ ਡਰਾਇੰਗ ਰੂਮ 'ਚ। ਐਤਕੀਂ ਆਖਦੇ ਬਈ ਡਾਕਟਰ ਨੇ ਖਾਸੇ ਟੈਮ ਮਗਰੋਂ ਗੇੜੀ ਮਾਰੀ ਇੱਥੇ। ਛੇ ਮਹੀਨੇ ਤਾਂ ਮੈਨੂੰ ਵੀ ਹੋ ਗਏ ਇੱਥੇ ਆਏ ਨੂੰ। ਉੱਥੇ ਉਹਦੀ ਘਰਵਾਲੀ ਏ, ਦੋ ਕੁੜੀਆਂ ਨੇ ਖ਼ਬਰੇ। ਅੱਗੇ ਉਹਨਾਂ ਦਾ ਜਵਾਕ ਜੱਲਾ ਹੋਊ। ਜਿਸ ਦਿਨ ਡਾਕਟਰ ਆਇਆ ਸੀ, ਮੈਂ ਤਾਂ ਉਸ ਦਿਨ ਪਹਿਲੀ ਵਾਰੀ ਦਰਸ਼ਨ ਕੀਤੇ ਸੀ ਇਹਦੇ। ਇੱਕ ਦਿਨ ਦੁਪਹਿਰ ਨੂੰ ਇਹ ਮੇਰੇ ਕੋਲ ਆ ਕੇ ਬਹਿ ਗਿਆ। ਓਦਣ ਹੀ ਜ਼ਬਾਨ ਸਾਂਝੀ ਹੋਈ ਸੀ ਸਾਡੀ। ਫੇਰ ਤਾਂ ਬਥੇਰੀ ਭਕਾਈ ਮਾਰੀ ਅਸੀਂ ਦੋਵਾਂ ਨੇ, ਨਾ ਡਾਕਟਰ ਨੂੰ ਕੋਈ ਕੰਮ, ਨਾ ਮੈਨੂੰ। ਮੈਂ ਪੁੱਛਿਆ, "ਤੂੰ ਡਾਕਟਰੀ ਕਿੱਥੇ ਕਰੀ ਤੀ?" ਕਹਿੰਦਾ, "ਬਾਬਾ, ਮੈਂ ਡਾਕਟਰੀ ਨਹੀਂ ਸੀ ਕਰਦਾ, ਮੈਂ ਤਾਂ ਕਾਲਜ 'ਚ ਪੜ੍ਹਾਉਂਦਾ ਸੀ। ਨੌਕਰੀ ਪੂਰੀ ਕਰਕੇ ਅਸੀਂ ਬਾਹਰ ਨੂੰ ਉੱਠ ਗਏ।" "ਜੇ ਡਾਕਟਰੀ ਨਹੀਂ ਕਰੀ ਤਾਂ ਇਹ ਸਾਰੇ ਤੈਨੂੰ ਡਾਕਟਰ ਕਾਸ ਤੋਂ ਕਹਿੰਦੇ ਆ?" ਮੈਂ ਤਾਂ ਹੈਰਾਨ ਜਿਹਾ ਸੀ। "ਅਸਲ 'ਚ ਮੈਂ ਪੜ੍ਹਾਈ ਦਾ ਡਾਕਟਰ ਸੀ," ਉਹਨੇ ਦੱਸਿਆ। ਮੇਰੇ ਮਨ 'ਚ ਉਲਝਣ ਹੋਰ ਵਧ ਗਈ। ਬੰਦਿਆਂ, ਜਾਨਵਰਾਂ ਦਾ ਡਾਕਟਰ ਤਾਂ ਸੁਣਿਆ ਸੀ, ਪੜ੍ਹਾਈ ਦਾ ਵੀ ਡਾਕਟਰ ਹੁੰਦੈ? ਸਾਨੂੰ ਤਾਂ ਅੱਜ ਤੀਕ ਮਾਸਟਰਾਂ ਦਾ ਈ ਪਤਾ ਸੀ। "ਹੁੰਦਾ ਏ ਬਾਬਾ, ਪਰ ਹੁਣ ਇਹ ਨਾ ਪੁੱਛੀਂ ਬਈ ਉਹ ਕਿਵੇਂ?" ਡਾਕਟਰ ਖੀਂ-ਖੀਂ ਕਰਕੇ ਹੱਸ ਪਿਆ। ਫੇਰ ਮੈਂ ਕੁਝ ਹੋਰ ਈ ਪੁੱਛਿਆ, "ਤੇ ਮੈਂ ਵੀ ਹੁਣ ਉਹਨੂੰ ਬਾਕੀਆਂ ਵਾਂਗ ਡਾਕਟਰ ਹੀ ਆਖਦਾ।" ਡਾਕਟਰ ਪੰਦਰਾਂ-ਵੀਹ ਵਰ੍ਹੇ ਮਸਾਂ ਛੋਟਾ ਹੋਣਾ ਮੈਥੋਂ, ਪਰ ਖ਼ੌਰੇ ਬਾਬਾ ਕਾਹਤੋਂ ਆਖਦਾ ਮੈਨੂੰ, ਸ਼ਾਇਦ ਮਾਘੀ ਦੀ ਰੀਸੇ। ਚਿੱਤ ਲੱਗ ਗਿਆ ਫਿਰ ਇੱਥੇ। ਮਲਵਿੰਦਰ ਦੱਸਦਾ ਹੁੰਦਾ ਸੀ, ਤੁਸੀਂ ਪਿੰਡ ਨਾਲ ਬਾਹਲਾ ਤੋਹ ਕਰਦੇ ਓ। ਡਾਕਟਰ ਮਾਘੀ ਨੂੰ ਮਲਵਿੰਦਰ ਆਖਦਾ। ਮਾਘੀ ਯਾਨੀ ਮੇਰਾ ਮੁੰਡਾ, ਉਹਨਾਂ ਦਾ ਮਲਵਿੰਦਰ। ਚਿੱਤ ਕਾਹਨੂੰ ਲੱਗਦਾ ਡਾਕਟਰਾ, ਹੁਣ ਪੇਸ਼ ਕੋਈ ਨਹੀਂ ਜਾਂਦੀ, ਪਰ ਤੂੰ ਵੱਧ ਗਿਆਨਵਾਨ ਐਂ। ਜਿਵੇਂ ਮੇਰੀ ਆਵਾਜ਼ ਡੁੱਬ ਗਈ ਸੀ। ਛੇ ਮਹੀਨਿਆਂ 'ਚ ਡਾਕਟਰ ਹੀ ਪਹਿਲਾ ਬੰਦਾ ਮਿਲਿਆ ਸੀ ਜਿਹਨੇ ਮੇਰੇ ਚਿੱਤ ਬਾਰੇ ਪੁੱਛਿਆ, ਨਹੀਂ ਤਾਂ ਇੱਥੇ ਕੌਣ ਵਿਹਲਾ ਏ ਦੂਜੇ ਦੀ ਖ਼ੈਰ-ਖ਼ਬਰ ਲੈਣ ਲਈ। ਇਸੇ ਲਈ ਉਸ ਦਿਨ ਤੋਂ ਬਾਅਦ ਡਾਕਟਰ ਮੈਨੂੰ ਵੱਧ ਚੰਗਾ ਲੱਗਣ ਲੱਗਿਆ ਸੀ। ਡਾਕਟਰ ਦੀ ਚਿੱਤ ਵਾਲੀ ਗੱਲ ਕਰਕੇ ਵੀਹ ਵਾਰੀ ਰੋਣ-ਹਾਕਾ ਹੋਇਆ ਮੈਂ। ਕੱਲ੍ਹ ਡਾਕਟਰ ਜਾ ਰਿਹੈ, ਮੈਂ ਜਿਵੇਂ ਫੇਰ ਇਕੱਲਾ ਹੋ ਜਾਊਂ। ਮਾਘੀ ਤਾਰੇ ਨਿਕਲਣ ਤੋਂ ਘਰ ਮੁੜਦਾ। ਬਹੂ ਦੁਪਹਿਰ ਨੂੰ ਆ ਕੇ ਟੀਵੀ ਨੂੰ ਚਿੰਬੜ ਜਾਂਦੀ ਐ। ਜਵਾਕ ਸਕੂਲ ਤੋਂ ਆ ਸਿੱਧੇ ਹੋਰ ਪੜ੍ਹਨ ਨੂੰ ਬੈਠ ਜਾਂਦੇ। ਮੈਨੂੰ ਸਮਝ ਨਹੀਂ ਆਉਂਦਾ ਇਹ ਐਸਾ ਪੜ੍ਹਦੇ ਕੀ ਐ ਅਲੋਕਾਰ। ਬਹੂ ਨੂੰ ਜਾਣੀ ਕਿ ਸਾਹ ਨਹੀਂ ਆਉਂਦਾ, ਜਿਵੇਂ ਉਹਨਾਂ ਦੇ ਪਰਚੇ ਚੱਲਦੇ ਪਏ ਹੁੰਦੇ ਐ। ਮੈਂ ਸੋਚੂੰ ਬਈ ਪਰਚੇ ਜਵਾਕਾਂ ਦੇ ਨੇ ਜਾਂ ਇਹਦੇ ਆਪਣੇ।
ਵਿਆਹ ਤੋਂ ਬਾਅਦ ਇਕੇਰਾਂ ਮੈਂ ਮਾਘੀ ਨੂੰ ਪੁੱਛਿਆ ਸੀ, "ਕੀ ਕਮਾ ਲੈਂਦੀ ਤੇਰੀ ਮਾਸਟਰਨੀ?" "ਮੋਟਾ ਜਿਹਾ ਲਾ ਲੈ ਹਿਸਾਬ ਬਾਬਾ, ਬਈ ਜਿੰਨੇ ਆਹ ਤੇਰੀ ਭੇਡ ਦੀ ਪਿੱਠ 'ਤੇ ਵਾਲ ਨੇ, ਓਨੇ ਕੁ ਨੋਟ ਲੈ ਆਉਂਦੀ ਐ ਘਰੇ।" ਉਹਦੀ ਬਹੂ ਜਦੋਂ ਆਪਣੇ ਜਵਾਕਾਂ ਨੂੰ ਪੜ੍ਹਾਉਣ ਬਦਲੇ ਹਫ਼ਤਾ-ਹਫ਼ਤਾ ਸਕੂਲ ਨਹੀਂ ਜਾਂਦੀ ਤਾਂ ਮੈਨੂੰ ਜਾਨੀਂ ਦੀ ਦੁੱਖ ਹੁੰਦੈ। ਸੋਚਦਾ ਬਈ ਆਪਣੇ ਦੋ ਜਵਾਕਾਂ ਬਦਲੇ ਇਹ ਖ਼ਬਰੇ ਉੱਥੇ ਬੈਠੇ ਸੱਤਰਾਂ ਦਾ ਨੁਕਸਾਨ ਕਰੀ ਜਾਂਦੀ ਐ। ਉਹਨਾਂ ਨੂੰ ਕੌਣ ਪੜ੍ਹਾਊ, ਜਿਨ੍ਹਾਂ ਸਿਰੋਂ ਨੋਟ ਮਿਲਦੇ ਨੇ। ਇਹ ਵੀ ਤਾਂ ਬੇਈਮਾਨੀ ਹੋਈ। ਫੇਰ ਸੋਚਦਾ, ਐਵੇਂ ਤਾਂ ਨਹੀਂ ਕਹਿੰਦੇ ਮਾਸਟਰੀ ਤਾਂ ਐਸ਼ ਕਰਨ ਨੂੰ ਹੁੰਦੀ ਏ। ਮੈਂ ਵੀ ਸਾਰਾ ਦਿਨ ਵਿਹਲਾ ਕੰਧਾਂ ਨੂੰ ਟੱਕਰਾਂ ਮਾਰਨ ਲਈ ਵੱਡੇ ਸਾਰੇ ਪਰ ਮੇਰੇ ਮੂਜਬ ਨਿੱਕੇ ਜਿਹੇ ਘਰ ਵਿੱਚ ਇਕੱਲਾ ਕੰਧਾਂ ਨਾਲ ਗੱਲਾਂ ਕਰਦਾ। ਮੈਨੂੰ ਉਸ ਵੇਲੇ ਪਿੰਡ ਯਾਦ ਆ ਜਾਂਦਾ। ਪਰ ਪਿੰਡ ਦਾ ਪੂਰਾ ਨਕਸ਼ਾ ਮਗ਼ਜ਼ ਵਿੱਚ ਬਣਨ ਤੋਂ ਪਹਿਲਾਂ ਹੀ ਮਾਹੀ ਚਾਚਾ ਆ ਖੜ੍ਹਦਾ ਮੇਰੇ ਮੂਹਰੇ। "ਭਤੀਜ, ਪਛਤਾਏਂਗਾ ਦੇਖ ਲਈਂ, ਇਹਨੇ ਤੈਨੂੰ ਵੀ ਕਾਸੇ ਜੋਗਾ ਨਹੀਂ ਛੱਡਣਾ।" ਚਾਚੇ ਨੇ ਮਾਘੀ ਬਾਰੇ ਆਖਿਆ ਸੀ। ਸੱਚੀਂ ਮਾਘੀ ਨੇ ਮੈਨੂੰ ਕਾਸੇ ਜੋਗਾ ਨਹੀਂ ਛੱਡਿਆ। ਪਰ ਉਹਦੇ ਹਿਸਾਬ ਨਾਲ ਉਹਨੇ ਬਹੁਤ ਵੱਡਾ ਤੀਰ ਮਾਰਿਆ, ਲੁੰਗੀ ਥਾਂਏਂ ਆਹ ਭੀੜਾ ਜਿਹਾ ਪਜਾਮਾ ਫਸਾ ਤਾ ਮੇਰੀਆਂ ਲੱਤਾਂ 'ਚ। ਦੂਜਾ ਦਿਨ ਸੀ ਇੱਥੇ ਆਏ ਨੂੰ ਮੇਰਾ। ਘਰਾਂ ਮੂਹਰੇ ਬਣੀ ਵਿਹਲੀ ਜਿਹੀ ਥਾਂ 'ਚ ਜਾ ਵੜਿਆ ਸੀ ਮੈਂ। ਬਥੇਰੇ ਲੋਕੀਂ ਬੈਠੇ ਸੀ। ਸਿਰ 'ਤੇ ਮੜਾਸਾ ਮਾਰ ਕੇ ਲੁੰਗੀ ਬੰਨ੍ਹੀ, ਲੰਬਾ ਕੁੜਤਾ, ਪੱਗ 'ਚ ਮੁਰਕੀਆਂ ਦਿਸਦੀਆਂ ਸੀ ਕੰਨਾਂ ਦੀਆਂ। ਮੈਂ ਜਾਣੀਂ ਦੀ ਮੈਂ ਬਣਿਆ ਬੈਠਾ ਸੀ। ਆਪਣੀ ਸਲਤਨਤ ਦਾ ਆਮ ਮਾਲਕ, ਜਿਵੇਂ ਪਿੰਡ ਵਿੱਚ ਬੈਠਦਾ ਹੁੰਦਾ ਸੀ। ਪਰ ਜਦ ਮੈਂ ਘਰ ਮੁੜਿਆ ਤਾਂ ਫਿਰ ਪਤਾ ਲੱਗਿਆ, ਮੈਂ ਪਿੰਡ ਨਹੀਂ, ਮੈਂ ਤਾਂ ਸ਼ਹਿਰ 'ਚ ਸੀ। "ਬਾਬਾ, ਇੱਥੇ ਤਾਂ ਆਹ ਲਿਬਾਸ ਨਹੀਂ ਚੱਲਦਾ, ਆਂਢੀ-ਗੁਆਂਢੀ ਕੀ ਕਹਿਣਗੇ ਬਈ ਇਹਨਾਂ ਦਾ ਸਰਦਾਰ ਮਲਵਿੰਦਰ ਸਿਉਂ ਉਸ ਦਿਨ ਆਥਣ ਨੂੰ ਆਹ ਝੱਗੇ ਬਨੈਣਾਂ ਜਿਹੀਆਂ ਚੁੱਕ ਲਿਆਇਆ, ਜਿਨ੍ਹਾਂ ਨੂੰ ਪਾ ਕੇ ਸੂਤ ਨਾਲ ਸਾਹ ਵੀ ਨਹੀਂ ਆਉਂਦਾ ਮੈਨੂੰ। ਪਰ ਮੈਂ ਮੁੜ ਘਰੋਂ ਬਾਹਰ ਨਹੀਂ ਨਿਕਲਿਆ। ਆਹ ਕੱਪੜੇ ਪਾ ਕੇ ਮੈਨੂੰ ਮੈਂ, ਮੈਂ ਨਹੀਂ ਲੱਗਦਾ। ਬੱਸ ਆਥਣੇ ਜਿਹੇ ਛੱਤ 'ਤੇ ਜਾ ਚੜ੍ਹਦਾ ਹਾਂ। ਦੂਰ ਸੜਕੋਂ ਪਾਰ ਕੋਈ ਬੰਦਾ ਇੱਜੜ ਚਾਰ ਕੇ ਮੁੜਿਆ ਆਉਂਦਾ ਰੋਜ਼ ਦਿਸਦਾ ਮੈਨੂੰ। ਉਹਨੂੰ ਵੇਖ ਕੇ ਮੇਰੇ ਅੰਦਰ ਖੋਹ ਜਿਹੀ ਪੈਂਦੀ ਸੀ। ਜੀਅ ਕਰਦਾ ਹੁੰਦਾ ਦੌੜ ਕੇ ਜਾ ਮਿਲਾਂ ਉਸ ਬੰਦੇ ਨੂੰ। ਪਰ ਫੇਰ ਮਾਘੀ ਤੋਂ ਡਰਦਿਆਂ ਸੋਚਿਆ, ਫੇਰ ਕਹੂਗੀ ਲੋਕ ਕੀ ਕਹਿਣਗੇ। ਮਨ ਕੀਤਾ ਉਹੀ ਖੁਸ਼ਬੂ ਮਹਿਸੂਸ ਕਰਾਂ ਜਾ ਕੇ ਜੋ ਮੇਰੇ ਅੰਦਰ ਤੀਕ ਵਸੀ ਹੋਈ ਐ। ਉਹੀ ਖੁਸ਼ਬੂ ਜਿਸ ਤੋਂ ਮਾਘੀ ਦਾ ਨੱਕ ਚੜ੍ਹਨਾ ਸ਼ੁਰੂ ਹੋ ਗਿਆ ਸੀ। ਉਦੋਂ ਪਹਿਲੀ ਵਾਰ ਮੈਨੂੰ ਮਾਹੀ ਚਾਚੇ ਦੀ ਗੱਲ ਸਹੀ ਜਾਪੀ ਸੀ। ਮਾਘੀ ਮੇਰੇ ਹੱਥੋਂ ਨਿਕਲ ਗਿਆ ਸੀ ਜਿਵੇਂ। ਵੱਡਾ ਹੋ ਗਿਆ ਸੀ ਇੱਕ ਪਲ 'ਚ ਜਿਵੇਂ। ਦੋ ਸਾਲ ਹੋ ਗਏ ਉਹਨੂੰ ਇੱਥੇ ਆ ਕੇ ਬੈਠਿਆਂ ਡਾਕਟਰ ਦੇ ਘਰ 'ਚ। ਡਾਕਟਰ ਬਾਹਰ ਤੁਰ ਗਿਆ ਸੀ ਆਪਣਾ ਘਰ ਮਾਘੀ ਦੇ ਹਵਾਲੇ ਕਰ ਕੇ। ਪਰ ਮੈਂ ਆਪਣਾ ਘਰ ਕਿਸਦੇ ਹਵਾਲੇ ਕਰ ਆਉਂਦਾ? ਮਾਂ ਇਹਦੀ ਜਿਉਂਦੀ ਸੀ ਉਦੋਂ ਉਹਨੇ ਬਥੇਰਾ ਜ਼ੋਰ ਲਾਇਆ ਸਾਨੂੰ ਇੱਥੇ ਆ ਕੇ ਰਹਿਣ ਨੂੰ। ਨੱਕ 'ਤੇ ਰੁਮਾਲ ਰੱਖ ਕੇ ਵਾੜੇ ਵਿੱਚ ਵੜਦਾ।
ਏਥੇ ਰੱਖਿਆ ਕੀ ਏ ਥੋਡਾ? ਵੇਚ ਦਿਓ ਆਹ ਬੱਕਰੀਆਂ, ਭੇਡ-ਬੱਕਰੀਆਂ, ਉੱਥੇ ਚਲੋ। ਮੇਰੀ ਤਾਂ ਦੁਨੀਆਂ ਆਹੀ ਏ, ਇਹ ਵਾੜਾ, ਇਹ ਇੱਜੜ, ਇਹ ਖੁਸ਼ਬੂ। ਅਸੀਂ ਸ਼ਹਿਰ ਨਹੀਂ ਸਾਂ ਤੁਰੇ। ਮਾਘੀ ਪੜ੍ਹ-ਲਿਖ ਗਿਆ। ਏਥੇ ਪਸੰਦ ਦੀ ਕੁੜੀ ਨਾਲ ਵਿਆਹ ਕਰਾ ਲਿਆ, ਘਰ ਵਸਾ ਲਿਆ, ਮੇਰਾ ਘਰ ਉਜਾੜਨ ਲਈ। ਮੈਨੂੰ ਮੇਰਾ ਫ਼ੈਸਲਾ ਗ਼ਲਤ ਲੱਗਿਆ ਸੀ ਉਸ ਵੇਲੇ। ਮਾਘੀ ਨੂੰ ਪੜ੍ਹਾਉਣਾ ਮੈਂ। ਆਪਾਂ ਤਾਂ ਭੇਡਾਂ ਚਾਰ ਛੱਡੀਆਂ ਸਾਰੀ ਉਮਰ, ਇਹੀ ਕਿਧਰੇ ਬੰਦਿਆਂ ਦੀ ਜੂਨ ਜਿਊ ਲਊ। ਪਰ ਮਾਹੀ ਚਾਚੇ ਨੇ ਮੇਰੀ ਇਹ ਦਲੀਲ ਰੱਦ ਕਰ ਦਿੱਤੀ ਸੀ, "ਦੇਖ ਲਈਂ ਭਤੀਜ, ਜਿਹੜੀ ਪੜ੍ਹਾਈ ਤੈਂ ਇਹਨੂੰ ਪੜ੍ਹਾਉਣੀ ਏ ਨਾ, ਉਹਨੂੰ ਪੜ੍ਹ ਕੇ ਇਹ ਬੰਦਾ ਨਾ ਬਣਿਆ ਤੇ ਇਸ ਖੁਸ਼ਬੂ ਨਾਲੋਂ ਵੀ ਤੋੜ ਦੇਣਾ ਤੂੰ ਇਹਨੂੰ।" ਸੱਚਮੁੱਚ ਟੁੱਟ ਗਿਆ ਸੀ ਮਾਘੀ ਉਸ ਘਰ ਨਾਲੋਂ, ਉਸ ਮਿੱਟੀ ਨਾਲੋਂ। ਸ਼ਹਿਰ ਪੜ੍ਹਦਿਆਂ ਪਿੰਡ ਉਦੋਂ ਵੜਦਾ ਜਦੋਂ ਜੇਬ ਖਾਲੀ ਹੋ ਜਾਂਦੀ। ਅਸੀਂ ਦੋਹੇਂ ਜੀਅ ਭੁੱਖਾਂ ਕੱਟ-ਕੱਟ ਕੇ ਇਹਦੇ ਖੀਸੇ ਭੁੱਖਾਂ ਕੱਟ-ਕੱਟ ਕੇ ਇਹਦੇ ਖੀਸੇ ਭਰਦੇ। ਮੈਂ ਕਿੰਨੇ ਨਗ ਇਹਦੀਆਂ ਫੀਸਾਂ ਖਾਤਰ ਵੇਚੇ ਸਨ, ਇਹਨੂੰ ਕੀ ਪਤਾ। ਸੜਕ ਤੋਂ ਲੰਘਦੇ ਉਸ ਬੰਦੇ ਵੱਲ ਵੇਖ ਕੇ ਮੈਨੂੰ ਮੇਰਾ ਇੱਜੜ ਯਾਦ ਆ ਜਾਂਦਾ। ਮੈਂ ਤੇ ਕੀਚਰ ਦਾ ਮੁੰਡਾ ਧੀਰਾ ਭੇਡਾਂ-ਬੱਕਰੀਆਂ ਛੱਡ ਲੈਂਦੇ, ਦੂਰ-ਦੂਰ ਨਿਕਲ ਜਾਂਦੇ। ਨਹਿਰਾਂ, ਕੱਸੀਆਂ, ਖੇਤਾਂ, ਟਿੱਬਿਆਂ 'ਚ ਬੱਕਰੀਆਂ, ਭੇਡਾਂ-ਬੱਕਰੀਆਂ ਚਰਦੀਆਂ ਰਹਿੰਦੀਆਂ। ਦੁਪਹਿਰਾਂ ਹੁੰਦੀਆਂ, ਧੀਰਾ ਝੋਲੇ 'ਚ ਸਾਮਾਨ ਕੱਢਦਾ, ਕਿਧਰੇ ਇੱਟਾਂ ਰੱਖ ਕੇ ਚੁੱਲ੍ਹਾ ਬਣਾਉਂਦਾ, ਚਾਹ ਦਾ ਪਾਣੀ ਰੱਖ ਦਿੰਦਾ ਪਤੀਲੀ 'ਚ ਪਾ ਕੇ। ਮੈਂ ਅੱਗ ਮਚਾਉਂਦਾ। ਧੀਰਾ ਕਿਸੇ ਬੱਕਰੀ ਦਾ ਕੰਨ ਮਰੋੜਦਾ, ਦੁੱਧ ਚੋ ਲੈਂਦਾ। ਮੇਰਾ ਜੀਅ ਕਰਦਾ ਮੈਂ ਉਸੇ ਬੰਦੇ ਨਾਲ ਜਾ ਰਲਾਂ, ਦੂਰ-ਦੂਰ ਤੀਕ ਭੇਡਾਂ ਲੈ ਕੇ ਜਾਵਾਂ। ਇਸ ਘਰ 'ਚ ਮੇਰਾ ਦਿਲ ਨਹੀਂ ਲੱਗਦਾ। ਮੇਰਾ ਦਿਲ ਕਰਦਾ ਸੀ ਡਾਕਟਰ ਨੂੰ ਮੇਰੇ ਕਸਬ ਦੀਆਂ ਗੱਲਾਂ ਪੁੱਛਾਂ। ਪਰ ਇੱਥੇ ਕੌਣ ਜਾਣਦਾ ਏ ਕਿ ਮੈਂ ਭੇਡਾਂ ਵਾਲਾ ਦੇਸੂ ਹਾਂ, ਜਿਹਨੂੰ ਪੂਰਾ ਇਲਾਕਾ ਪਛਾਣਦਾ ਸੀ, ਜਿਹਦੇ ਜਿੰਨੀਆਂ ਬੱਕਰੀਆਂ-ਭੇਡਾਂ ਹੋਰ ਕਿਸੇ ਕੋਲ ਨਹੀਂ ਸਨ ਹੁੰਦੀਆਂ। ਪਰ ਉਹਨਾਂ ਭੇਡਾਂ ਦਾ ਸੌਦਾ ਮਾਘੀ ਦੇ ਸ਼ਰੀਕਾਂ ਨਾਲ ਕੌਡੀਆਂ ਮਾਘੀ ਨੇ ਸ਼ਰੀਕਾਂ ਨਾਲ ਕੌਡੀਆਂ ਦੇ ਭਾਅ ਕਰ ਲਿਆ ਸੀ। ਜਦੋਂ ਇਹਦੀ ਮਾਂ ਗੁਜ਼ਰੀ, ਮੈਂ ਇਕੱਲਾ ਰਹਿ ਗਿਆ ਸਾਂ। ਦੋ-ਚਾਰ ਦਿਨ ਮਾਘੀ ਤੇ ਬਹੂ ਪਿੰਡ ਰਹੇ, ਫਿਰ ਸ਼ਹਿਰ ਨੂੰ ਮੁੜਨ ਵੇਲੇ ਮੈਨੂੰ ਨਾਲ ਤੁਰਨ ਲਈ ਮਨਾਉਂਦੇ ਰਹੇ। "ਬਾਬਾ, ਇਕੱਲਾ ਕੀ ਕਰੇਂਗਾ ਇੱਥੇ? ਦੋ ਫੁਲਕਿਆਂ ਲਈ ਵੀ ਤਰਲੇ ਲਏਂਗਾ, ਸਾਡੇ ਨਾਲ ਚੱਲ।" ਪਰ ਮੈਂ ਮੰਨਿਆ ਨਹੀਂ ਸਾਂ। "ਨਾ ਭਈ, ਆਪਣੀ ਜਨਮ ਭੂੰਇ ਵੀ ਛੱਡੀ ਕਿਸੇ? ਸ਼ਹਿਰ ਕੀ ਐ, ਵਣ-ਵਣ ਦੀ ਲੱਕੜੀ ਤੇ ਆਹੀ ਦਿਨ ਤਾਂ ਉਡੀਕਿਆ ਸੀ, ਮੈਨੂੰ ਪੜ੍ਹਾਇਆ ਮੈਨੂੰ ਪੜ੍ਹਾਇਆ-ਲਿਖਾਇਆ ਸੀ ਕਿ ਮੈਂ ਇਸ ਜੰਜਾਲ 'ਚੋਂ ਨਿਕਲ ਸਕਾਂ, ਸੋਹਣੀ ਜ਼ਿੰਦਗੀ ਜਿਊ ਸਕਾਂ। ਫਿਰ ਹੁਣ ਤੂੰ ਜਿਊ। ਬਣਾ ਦਿੱਤਾ ਨਾ ਤੈਨੂੰ ਇਸ ਕਾਬਿਲ, ਏਸੇ ਧਰਤੀ 'ਚੋਂ ਰੋਟੀ ਕਮਾ ਦਿੱਤੀ ਤੈਨੂੰ। ਇਹਨੂੰ ਕਿਵੇਂ ਛੱਡ ਤੁਰਾਂ?" ਮੈਂ ਨਹੀਂ ਸਾਂ ਤੁਰਿਆ। ਸਵੇਰੇ ਉੱਠਦਾ, ਚਾਹ ਨਾਲ ਦੋ ਮੰਨੀਆਂ ਥੱਪ ਲੈਂਦਾ। ਧੀਰਾ ਮੇਰੇ ਕੋਲ ਪੈਂਦਾ। ਅਸੀਂ ਢਿੱਡ ਨੂੰ ਝੁਲਕਾ ਦਿੰਦੇ ਤੇ ਭੇਡਾਂ-ਬੱਕਰੀਆਂ ਨੂੰ ਤੋਰ ਦਿੰਦੇ, ਦੂਰ-ਦੂਰ ਨਿਕਲ ਜਾਂਦੇ। ਸ਼ਰੀਕ ਹੱਸਦੇ, ਆਖਦੇ, "ਕੀ ਕੱਢ ਲਿਆ ਤੂੰ ਮਾਘੀ ਨੂੰ ਪੜ੍ਹਾ ਕੇ? ਆਪਣੇ ਭਾਈਚਾਰੇ ਨੂੰ ਤਾਂ ਭੁੱਲਿਆ ਹੀ ਸੀ, ਹੁਣ ਤਾਂ ਤੈਥੋਂ ਵੀ ਟੁੱਟ ਗਿਆ।"
ਸੱਚਮੁੱਚ ਦੁੱਖ ਹੁੰਦਾ ਮੈਨੂੰ। ਮੈਂ ਮਾਘੀ ਨੂੰ ਪੜ੍ਹਾ ਕੇ ਜਿਵੇਂ ਗ਼ਲਤੀ ਕਰੀ ਹੋਵੇ। ਇਹਨੇ ਪਿੰਡ ਛੱਡਿਆ ਤੇ ਮੈਂ ਤੇ ਇਹਦੀ ਮਾਂ ਨੇ ਜਿਵੇਂ ਮਨਜ਼ੂਰ ਕਰ ਲਿਆ ਸੀ, ਪਰ ਮਾਘੀ, ਮਾਘੀ ਨਹੀਂ ਰਿਹਾ। ਛੱਤ 'ਤੇ ਖੜ੍ਹਾ ਮੈਂ ਸੋਚਾਂ ਵਿੱਚ ਗੁਆਚਿਆ ਰਹਿੰਦਾ। ਮੈਨੂੰ ਮੇਰਾ ਪਿੰਡ ਦਿਸਣ ਲੱਗਦਾ, ਮੇਰਾ ਬਾਪ ਯਾਦ ਆਉਣ ਲੱਗਦਾ। ਜਦੋਂ ਮੇਰਾ ਵਿਆਹ ਹੋਇਆ ਸੀ, ਤਿੰਨ ਭੇਡਾਂ ਤੇ ਚਾਰ ਬੱਕਰੀਆਂ ਉਹਨੇ ਮੇਰੇ ਹਵਾਲੇ ਕਰ ਦਿੱਤੀਆਂ ਸਨ। ਇਹ ਹੁਣ ਤੇਰੀਆਂ, ਇਹਨਾਂ ਦੀ ਕਮਾਈ ਤੇਰੀ, ਤੂੰ ਹੁਣ ਕਬੀਲਦਾਰ ਹੋ ਗਿਆ ਏਂ। ਇਹ ਹੁਣ ਤੈਂ ਦੇਖਣੈ ਕੀ ਕਰਨਾ ਏ ਇਹਨਾਂ ਦਾ। ਸੱਤ ਤੋਂ ਸਤਾਰਾਂ ਕਰ ਲੈ, ਚਾਹੇ ਸੱਤਰ, ਇਹ ਆਪਣੇ ਪੁਰਖਿਆਂ ਦਾ ਕਿੱਤਾ ਏ। ਮੈਂ ਜਦ ਤੱਕ ਇਹਨਾਂ ਨੇੜੇ ਨਾ ਪਵਾਂ, ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਸੱਚਮੁੱਚ ਖੁੱਭ ਗਿਆ ਸੀ ਉਸ ਕਿੱਤੇ ਵਿੱਚ। ਦੂਰ-ਦੁਰੇਡਿਓਂ ਭੇਡਾਂ-ਬੱਕਰੀਆਂ ਖ਼ਰੀਦਣ ਜਾਂਦਾ। ਬਾਪੂ ਮੈਨੂੰ ਗੁਰ ਦਿੰਦਾ ਮਾਲ ਪਛਾਣਨ ਦਾ। ਪੁਰਖਿਆਂ ਦੇ ਉਸੇ ਕਿੱਤੇ ਨਾਲੋਂ ਮਾਘੀ ਟੁੱਟ ਗਿਆ ਸੀ ਤੇ ਉਸੇ ਕਿੱਤੇ ਨਾਲੋਂ ਉਹਨੇ ਮੈਨੂੰ ਤੋੜ ਸੁੱਟਿਆ ਸੀ। ਮੈਨੂੰ ਜਿਵੇਂ ਖੋਹ ਜਿਹੀ ਪੈਂਦੀ ਸੀ। ਨਾ ਇੱਥੇ ਵਿਹੜੇ ਵਿੱਚ ਧੁੱਪ ਵੜਦੀ, ਨਾ ਹਵਾ, ਨਾ ਕਿਸੇ ਨਾਲ ਕੋਈ ਜਾਣ-ਪਛਾਣ, ਜਿਵੇਂ ਸਾਰੀ ਦੁਨੀਆਂ ਹੀ ਓਪਰੀ ਹੋਵੇ। ਮੈਨੂੰ ਪਿੰਡ ਦਾ ਹਰ ਜੀਅ ਯਾਦ ਆਉਣ ਲੱਗਦਾ। ਸਵੇਰ ਨੂੰ ਆਥਣ ਤੀਕ ਖ਼ਬਰੇ ਕੌਣ-ਕੌਣ ਟੱਕਰਦਾ। ਗਰਮੀਆਂ 'ਚ ਵਾੜੇ ਦੀ ਪਿੱਪਲੀ ਹੇਠ ਮਹਿਫ਼ਲ ਜੁੜੀ ਰਹਿੰਦੀ। "ਭਈ ਦੇਸੂ, ਥੋਡਾ ਸਾਰਾ ਲਾਣਾ ਆਹੀ ਕਿੱਤਾ ਕਰਦਾ, ਥੋਡਾ ਸਾਰਾ ਲਾਣਾ ਆਹੀ ਕਿੱਤਾ ਕਰਦਾ। ਥੋਡਾ ਬਾਬਾ ਵੀ ਬੱਕਰੀਆਂ ਰੱਖਦਾ ਸੀ, ਤੁਹਾਡੇ ਚਾਚੇ-ਤਾਏ ਵੀ, ਅੱਗੋਂ ਉਹਨਾਂ ਦੇ ਜਵਾਕ ਵੀ ਆਪਣਾ-ਆਪਣਾ ਵਾੜਾ ਬਣਾਈ ਬੈਠੇ ਨੇ। ਤੁਹਾਡੇ ਤਾਂ ਵਰ ਆਇਆ ਹੋਇਆ ਏ ਇਹ ਕੰਮ।" ਕੋਈ ਜਣਾ ਬਾਤ ਛੇੜ ਬੈਠਦਾ। ਵਰ ਦੀ ਸੁਣ ਲੈ ਭਾਈ, ਸਾਡਾ ਪੜਦਾਦਾ ਕਸੂਰ ਕੰਨੀਓਂ ਉੱਠ ਕੇ ਆਇਆ ਸੀ ਜਦੋਂ ਪਾਕਿਸਤਾਨ ਬਣਿਆ। ਕਹਿੰਦੇ ਬਈ ਬਾਬੇ ਕੋਲ ਸੌ ਭੇਡ ਹੁੰਦੀ ਸੀ ਤੇ ਇੰਨੀਆਂ ਈ ਬੱਕਰੀਆਂ। ਕੋਈ ਸਾਨੀ ਨਹੀਂ ਸੀ ਉਹਦਾ। ਉਹਨਾਂ ਤਾਂ ਜਿਵੇਂ ਇਸ਼ਕ ਉਹ ਤਾਂ ਜਿਵੇਂ ਇਸ਼ਕ ਕਰਦਾ ਸੀ ਜਾਨਵਰਾਂ ਨਾਲ। ਵੱਗ ਛੱਡ ਲੈਂਦਾ ਤਾਂ ਦੂਰ-ਦੂਰ ਨਿਕਲ ਤੁਰਦਾ, ਚਾਰ-ਚਾਰ ਦਿਨ ਘਰ ਨਾ ਮੁੜਦਾ। ਕਹਿੰਦੇ ਬਈ ਸਾਡੇ ਬਾਬੇ ਨੂੰ ਕਿਸੇ ਰਮਤੇ ਦਾ ਵਰ ਸੀ ਬਈ ਤੇਰੀਆਂ ਅਗਲੀਆਂ ਪੀੜ੍ਹੀਆਂ ਵੀ ਨੰਦ ਭੋਗਣਗੀਆਂ, ਤੇਰਾ ਪ੍ਰਤਾਪ ਕਾਇਮ ਰਹੂ। ਮੈਂ ਆਪਣੀ ਕੁੱਲ ਦੀਆਂ ਸਿਫ਼ਤਾਂ ਕਰਦਾ। ਸਾਡਾ ਪੜਦਾਦਾ ਤੁਲੀ ਦਾਸ ਕੰਨੋਂ ਫੜ ਕੇ ਦੱਸ ਦਿੰਦਾ ਸੀ ਕਿ ਬੱਕਰੀ, ਭੇਡ-ਬੱਕਰੀ ਨੂੰ ਕੀ ਔਹਰ-ਸੌਹਰ ਐ। ਸੁਣਨ ਵਾਲਾ ਮੂੰਹ ਅੱਡੀ ਸੁਣਦਾ ਰਹਿੰਦਾ। ਪਰ ਇਸ ਵੱਡੇ ਸ਼ਹਿਰ ਵਿੱਚ ਇੱਕ ਬੰਦਾ ਵੀ ਨਹੀਂ ਜਾਣਦਾ ਮੈਂ ਉਸੇ ਤੁਲੀ ਰਾਮ ਦੀ ਕੁੱਲ ਵਿੱਚੋਂ ਹਾਂ, ਜਿਹੜਾ ਅੱਜ ਉੱਜੜਿਆਂ ਵਾਂਗ ਬੈਠਾ ਸ਼ਹਿਰ ਵਿੱਚ। ਜਦ ਤੱਕ ਹੱਥ-ਪੈਰ ਚੱਲਦੇ ਆ, ਇਉਂ ਮੁਥਾਜੀ ਕਰਨੀ ਕਿਉਂ ਮੁਥਾਜੀ ਕਰਨੀ ਕਿਸੇ ਦੀ, ਮੈਂ ਸੋਚਦਾ ਤੇ ਆਪਣੀ ਮਿਹਨਤ 'ਤੇ ਮਾਣ ਕਰਦਾ। ਪਰ ਇੱਥੇ ਆਪਣੇ ਪੁੱਤ ਦੇ ਘਰ ਹਰ ਚੀਜ਼ ਵੇਲੇ ਸਿਰ ਮਿਲਦੀ ਹੈ। ਰੋਟੀ ਦਾ ਟੈਮ ਹੈ, ਚਾਹ ਦਾ ਟੈਮ ਨਾਲ ਬਣਦੀ ਹੈ, ਸੂਈ ਭਰ ਦਾ ਵੀ ਹੇਰ-ਫੇਰ।
ਨਹੀਂ। ਫਿਰ ਇਹ ਵੀ ਦੱਸੋ ਕਿ ਕਿੰਨੀਆਂ ਰੋਟੀਆਂ ਖਾਣੀਆਂ ਨੇ? ਕਮਾਲ ਐ, ਬੰਦਾ ਰੋਟੀ ਵੀ ਗਿਣ ਮਿੱਥ ਖਾਏ ਇਹਨਾਂ ਸ਼ਹਿਰੀਆਂ 'ਚ। ਬਹੂ ਚਾਰ ਮੰਨੀਆਂ ਥੱਪ ਕੇ ਡਿਊਟੀ ਤੁਰ ਜਾਂਦੀ ਐ। ਮੈਂ ਠੰਢੀ ਰੋਟੀ ਪਾਣੀ ਨਾਲ ਅੰਦਰ ਸੁੱਟਦਾ ਰਹਿੰਦਾ। ਚਾਹ ਨੂੰ ਚਿੱਤ ਕਰਦਾ ਏ, ਪਰ ਆਹ ਗੈਸੀ ਚੁੱਲ੍ਹਾ ਜਿਹਾ ਮੈਥੋਂ ਮੱਚਦਾ ਨਹੀਂ। ਮੈਨੂੰ ਧੀਰਾ ਯਾਦ ਆ ਜਾਂਦਾ। ਮੈਂ ਧੀਰੇ ਨੂੰ ਹਾਕ ਮਾਰਦਾ, ਉਹ ਅੱਖ ਦੇ ਫੌਰ ਨਾਲ ਚਾਅ ਕਰ ਲੈਂਦਾ। ਐਨਾ ਫ਼ਰਕ ਹੈ ਪਿੰਡ ਤੇ ਸ਼ਹਿਰ ਦਾ। ਮਾਘੀ ਦੱਸਦਾ ਸੀ ਕਿ ਇੱਥੇ ਨੇੜ-ਤੇੜ ਸਾਰੇ ਘਰ ਹੀ ਨੌਕਰੀ-ਪੇਸ਼ਾ ਲੋਕਾਂ ਦੇ ਨੇ। ਸਵੇਰ ਦੇ ਘਰੋਂ ਨਿਕਲੇ ਲੋਕ ਆਥਣ ਨੂੰ ਮੁੜਦੇ ਨੇ। ਪਿੱਛੋਂ ਬੰਦ ਦਰਵਾਜ਼ਿਆਂ ਅੱਗੇ ਜਿੰਦੇ ਲਟਕਾਏ ਰਹਿੰਦੇ ਨੇ। ਸਿਆਣੇ ਕਹਿੰਦੇ ਹੁੰਦੇ ਸੀ ਕਿ ਬੂਹੇ ਬੰਦ ਰਹਿਣਾ ਮਾੜਾ ਹੁੰਦੈ, ਜਾਣੀ ਕਿ ਕੋਈ ਬਦਸ਼ਗਨੀ। ਪਰ ਇੱਥੇ ਤਾਂ ਲੋਕਾਂ ਦੀ ਮਜਬੂਰੀ ਬਣ ਗਈ ਜਿਵੇਂ। ਕੌਣ ਸਾਂਭੇ ਘਰਾਂ ਨੂੰ ਪਿੱਛੋਂ? ਖ਼ਬਰੇ ਤਾਂ ਹੀ ਮਾਘੀ ਮੈਨੂੰ ਪਿੰਡੋਂ ਚੁੱਕ ਲਿਆਇਆ, ਇਸ ਘਰ ਦੀ ਰਾਖੀ ਕਰਨ ਲਈ ਚੌਕੀਦਾਰ ਬਣਾ ਕੇ ਧਰਤਾ ਮੈਨੂੰ। ਸਾਡਾ ਬਾਬਾ ਨੌਕਰੀ ਨੂੰ ਨਖਿੱਧ ਦੱਸਦਾ ਹੁੰਦਾ ਸੀ, ਨੌਕਰੀ ਕੀ ਹੁੰਦੀ ਐ? ਹੋਰਾਂ ਕੰਨੀਂ ਝਾਕੀ ਜਾਓ, ਅਧੀਨਗੀ ਕਰੀ ਜਾਓ ਦੂਜੇ ਦੀ। ਆਪਣੇ ਕਿੱਤੇ 'ਚ ਥੋੜ੍ਹਾ ਬਹੁਤਾ ਹੁੰਦਾ, ਆਪਣੀ ਨੀਂਦੇ ਸੌਂਵੋ, ਆਪਣੀ ਨੀਂਦੇ ਉੱਠੋ। ਪਰ ਪਿੰਡ ਛੱਡ ਕੇ ਮੇਰੀ ਨੀਂਦ ਜਿਵੇਂ ਕਿੱਧਰੇ ਗੁਆਚ ਗਈ। ਮੈਂ ਉੱਪਰਲੇ ਚੁਬਾਰੇ 'ਚ ਪਿਆ ਅੱਧੀ ਰਾਤ ਤੀਕ ਛੱਤ ਨੂੰ ਘੂਰਦਾ ਰਹਿੰਦਾ। ਪਿੰਡ ਜਦੋਂ ਮਾਘੀ ਦੀ ਮਾਂ ਜਿਉਂਦੀ ਸੀ, ਅਸੀਂ ਦੋਵੇਂ ਜੀਅ ਰੁਣ-ਝੁਣ ਕਰਦੇ ਰਹਿੰਦੇ। ਨਿੱਕੀਆਂ-ਨਿੱਕੀਆਂ ਗੱਲਾਂ 'ਚ ਜਿਵੇਂ ਸਾਰਾ ਸੰਸਾਰ ਸਮੋ ਜਾਂਦਾ। ਇੱਕ ਦੂਜੇ ਦੇ ਦੁੱਖ-ਸੁੱਖ 'ਚ ਹਾਮੀ ਬਣਦੇ। ਪਰ ਇੱਥੇ ਤਾਂ ਪਾਣੀ ਪੁੱਛਣ ਵਾਲਾ ਕੋਈ ਨਹੀਂ ਹੁੰਦਾ ਕੋਲੇ, ਨਾ ਬੰਦਾ ਦਿਸਦਾ, ਨਾ ਬੰਦੇ ਦੀ ਜਾਤ। ਮੈਨੂੰ ਅਕਸਰ ਮਾਘੀ ਦੀ ਮਾਂ ਦੇ ਸੁਫ਼ਨੇ ਆਉਣ ਲੱਗਦੇ ਨੇ। ਇਸ ਉਮਰੇ ਤਾਂ ਸਾਥ ਦੀ ਵਧੇਰੇ ਜ਼ਰੂਰਤ ਹੁੰਦੀ ਐ ਇਨਸਾਨ ਨੂੰ। ਕਿੰਨੀਆਂ ਧੁੱਪਾਂ-ਛਾਵਾਂ ਇਕੱਠੀਆਂ ਕੱਟੀਆਂ ਸੀ। ਉਹਦੇ ਤੁਰ ਜਾਣ ਮਗਰੋਂ ਘਰ ਜਿਵੇਂ ਸੁੰਨਾ ਹੋ ਗਿਆ ਸੀ। ਉਸੇ ਸੁੰਨ ਨੂੰ ਮੁਕਾਉਣ ਲਈ ਸ਼ਹਿਰ ਆਇਆ ਸੀ ਲਿਆਇਆ ਸੀ ਮਾਘੀ ਮੈਨੂੰ। ਉੱਥੇ ਤਾਂ ਘਰ ਸੁੰਨਾ ਸੀ, ਇੱਥੇ ਮੇਰਾ ਮਨ ਵੀ ਸੁੰਨਾ ਹੋ ਗਿਆ। ਕੁਝ ਵਰ੍ਹੇ ਕਿਰਾਏ ਦੇ ਘਰਾਂ 'ਚ ਕੱਟੇ ਇਹਨੇ। ਹੁਣ ਦੋ ਸਾਲ ਹੋ ਗਏ, ਡਾਕਟਰ ਨੇ ਆਪਣੇ ਘਰ 'ਚ ਹੀ ਬਿਠਾਇਆ ਹੋਇਆ ਇਹਨੂੰ। ਖ਼ਬਰੇ ਕਿਵੇਂ ਵਾਕਫ਼ੀ ਹੋਈ ਦੋਵਾਂ ਦੀ। ਡਾਕਟਰ ਦੇ ਘਰ ਦੀ ਦੇਖਭਾਲ ਹੋਈ ਜਾਂਦੀ ਐ, ਮਾਘੀ ਕਿਰਾਇਆਂ ਤੋਂ ਬਚਿਆ ਹੋਇਆ ਏ। ਮਾਘੀ ਦੱਸਦਾ ਸੀ ਬਈ ਇੱਥੇ ਘਰ ਬਣਾਉਣਾ ਖਜੂਰੇ ਚੜ੍ਹਨ ਜਿੱਡਾ ਔਖਾ। ਇੱਥੇ ਸ਼ਰਾਬ ਸਸਤੀ ਐ, ਪਰ ਰੋਟੀ ਮਹਿੰਗੀ। ਰੋਟੀ ਵੀ ਕੈਸੇ ਜੱਬ ਪਾਉਂਦੀ ਐ ਬੰਦੇ ਨੂੰ। ਮੈਂ ਵੀ ਰੁੱਖੀ-ਮਿੱਸੀ ਰੋਟੀ 'ਤੇ ਸੰਤੋਖ ਨਾ ਕਰਿਆ। ਸੋਚਿਆ, ਮਾਘੀ ਚੰਗੀ ਜੂਨ ਹੰਢਾਊ, ਬਾਬੇ ਤੁੱਲੀ ਦਾਸ ਦੀ ਕੁੱਲ 'ਚ ਅਫ਼ਸਰ ਪੈਦਾ ਹੋਣਗੇ, ਘਰ ਦੀ ਦਸ਼ਾ ਪਲਟ ਜਾਊ। ਪਰ ਇਸੇ ਪਲਟੇ ਨੇ ਮਾਘੀ ਅੰਦਰੋਂ ਉਹ ਮਾਘੀ ਮਰ ਗਿਆ, ਜਿਹਨੂੰ ਕੱਲਾ ਬੈਠਾ ਮੈਂ ਰੋਂਦਾ ਰਹਿੰਨਾਂ।
ਸੋਚਦਾ, ਮਾਘੀ ਪਿੰਡ ਜਾਏ, ਮੇਰੇ ਨਾਲ ਭੇਡਾਂ-ਬੱਕਰੀਆਂ ਦੀਆਂ ਗੱਲਾਂ ਕਰੇ, ਸਿੱਧ-ਪੱਧਰੀ ਜ਼ਿੰਦਗੀ ਜੀਵੇ, ਬਾਬੇ ਤੁੱਲੀ ਰਾਮ ਦੇ ਲਾਣੇ 'ਤੇ ਮਾਣ ਕਰੇ। ਪਰ ਮਾਘੀ ਤਾਂ ਇਹਨਾਂ ਗੱਲਾਂ ਤੋਂ ਖਿਝਣ ਲੱਗਦਾ। ਇੱਕ ਵਾਰ ਬਹੂ ਮੂਹਰੇ ਮੈਥੋਂ ਕਹਿ ਹੋ ਗਿਆ ਕਿ ਪਿੰਡ ਸਾਨੂੰ ਭੇਡਾਂ ਵਾਲੇ ਆਖਦੇ ਨੇ। ਬਹੂ ਉੱਠ ਕੇ ਗਈ ਤਾਂ ਮਾਘੀ ਤਲਖ਼ ਹੋ ਗਿਆ ਮੇਰੇ ਨਾਲ।
ਤੈਂ ਕਦ ਛੱਡਣਾ ਆਹ ਭੇਡਾਂ ਦਾ ਖਹਿੜਾ? ਹੁਣ ਭੇਡਾਂ ਵਾਲੇ ਨਹੀਂ ਰਹੇ ਆਪਾਂ। ਉਹ ਉਪਾਧੀ ਹੁੰਦੀ ਹੈ ਜਿਵੇਂ। ਪਰ ਮਾਘੀ ਕੀ ਜਾਣੇ, ਮੈਨੂੰ ਤਾਂ ਹੁਣ ਤੀਕ ਭੇਡਾਂ ਦੇ ਸੁਫ਼ਨੇ ਆਉਂਦੇ ਨੇ, ਜਿਵੇਂ ਅੱਜ ਵੀ ਰੋਹੀਆਂ 'ਚ ਭੇਡਾਂ-ਬੱਕਰੀਆਂ ਚਾਰਦਾ ਫਿਰਦਾ ਹੋਵਾਂ। ਆਪਣੀ ਔਕਾਤ ਛੁਪਾਉਣਾ ਕਿਹੜੀ ਵੱਡੀ ਗੱਲ ਹੈ ਭਲਾ? ਲੋਕਾਂ ਨੂੰ ਪਤਾ ਨਹੀਂ ਕੀ ਦੱਸਿਆ ਹੋਣਾ ਕਿ ਮਾਘੀ ਨੇ ਆਪਣੇ ਬਾਰੇ। ਏਸੇ ਲਈ ਤਾਂ ਉਹ ਮੈਨੂੰ ਲੋਕਾਂ 'ਚ ਬੈਠਣ ਤੋਂ ਰੋਕਦੈ। ਡਾਕਟਰ ਨੇ ਮਹੀਨਾ ਕੱਟਿਆ ਉਰੇ। ਮੈਨੂੰ ਕੋਈ ਗੱਲ ਕਰਨ ਵਾਲਾ ਮਿਲ ਗਿਆ ਸੀ। ਦੁਪਹਿਰ ਨੂੰ ਉਹ ਚਾਹ ਬਣਾਉਂਦਾ, ਅਸੀਂ ਦੋਵੇਂ ਪੀ ਲੈਂਦੇ। ਬੜੀਆਂ ਗੱਲਾਂ ਸੁਣਾਉਂਦਾ ਡਾਕਟਰ, ਆਪਣੀ ਵਲੈਤ ਦੀਆਂ, ਮੇਮਾਂ ਦੀਆਂ। ਇੱਕ ਦਿਨ ਆਖਣ ਲੱਗਿਆ, "ਆਜਾ ਬਾਬਾ, ਤੈਨੂੰ ਵੀ ਲੈ ਚੱਲਾਂ ਮੇਮਾਂ ਕੋਲ।" ਲੈ ਦੱਸ, ਮੇਰਾ ਕੀ ਕੰਮ ਉੱਥੇ? ਕੰਮ ਤਾਂ ਚਾਹੇ ਵੀਹ ਕਰ ਲਈਂ ਤੂੰ, ਆਹ ਕੰਮ ਘੱਟ ਐ ਮੇਮਾਂ ਨੂੰ ਦੇਖਣ ਵਾਲਾ? ਲੈ ਡਾਕਟਰਾ, ਮਖੌਲ ਕਰਦਾ ਏਂ। ਅੱਛਾ, ਇਹ ਦੱਸ, ਮੈਂ ਸੁਣਿਆ ਬਈ ਉੱਥੇ ਕੋਈ ਵਿਹਲਾ ਨਹੀਂ ਬੈਠਦਾ, ਸਾਰੇ ਈ ਕੰਮ ਕਰਦੇ ਆ? ਹਾਂ, ਉੱਥੇ ਤਾਂ ਸਾਰੇ ਈ ਕੰਮ ਕਰਦੇ ਨੇ, ਤੇਰੇ ਵਰਗੇ ਬੁੜ੍ਹੇ ਵੀ। ਹੋਰ ਨਹੀਂ ਤਾਂ ਚੀਜ਼ਾਂ ਹੀ ਪਾਈ ਜਾਂਦੇ ਆ ਲਿਫ਼ਾਫ਼ਿਆਂ 'ਚ। ਉਰੇ ਈ ਸਰਦਾ ਵਿਹਲੇ ਬੈਠ ਕੇ, ਉੱਥੇ ਨਹੀਂ। ਮੈਨੂੰ ਆਪਣਾ ਆਪ ਜਿਵੇਂ ਭੈੜਾ ਲੱਗਿਆ ਹੋਵੇ। ਆਹੀ ਗੱਲ ਮੈਂ ਮਾਘੀ ਨੂੰ ਆਖੀ ਸੀ, ਕਿਰਤ ਤਾਂ ਸਭ ਤੋਂ ਵੱਡੀ ਸ਼ੈਅ ਹੁੰਦੀ ਹੈ। ਕੰਮ ਵੀ ਮਾੜਾ ਹੋਇਆ ਕਦੇ? ਪਰ ਮੇਰਾ ਵੱਸ ਨਹੀਂ ਸੀ ਚੱਲਿਆ। ਮੈਥੋਂ ਬਿਨਾਂ ਪੁੱਛੇ ਮਾਘੀ ਨੇ ਵਾੜੇ ਦਾ ਸੌਦਾ ਕਰ ਲਿਆ, ਮਾਹੀ ਚਾਚੇ ਦੇ ਪੋਤੇ ਹਾਕਮ ਨਾਲ। ਮੈਂ ਬਥੇਰਾ ਤੜਫ਼ਿਆ ਸਾਂ ਉਸ ਦਿਨ, ਜਿਵੇਂ ਹੁਣ ਹਰ ਰੋਜ਼ ਤੜਫ਼ਦਾ ਹਾਂ। ਮੇਰਾ ਮਨ ਕੀਤਾ ਆਪਣੇ ਬਾਰੇ ਡਾਕਟਰ ਨੂੰ ਦੱਸਾਂ, ਕਹਾਂ, ਡਾਕਟਰਾ, ਵਿਹਲਾ ਤਾਂ ਮੈਂ ਕਦੇ ਨਹੀਂ ਬੈਠਿਆ। ਲੋਕੀਂ ਆਖਦੇ ਹੁੰਦੇ ਸੀ ਕਿ ਦੇਸੂ ਦੀ ਹੱਡੀ ਬੜੀ ਚੀੜੀ ਐ, ਭੇਡਾਂ ਥੱਕ ਕੇ ਬੈਠ ਜਾਂਦੀਆਂ, ਪਰ ਮੈਂ ਨਾ ਥੱਕਦਾ। ਪਰ ਮੈਂ ਕਹਿ ਨਾ ਸਕਿਆ। ਹੁਣ ਇਹ ਗੱਲਾਂ ਮੈਥੋਂ ਕਹਿ ਨਹੀਂ ਹੁੰਦੀਆਂ। ਜਦ ਤੈਂ ਹਿੰਦੁਸਤਾਨ ਛੱਡਿਆ ਤੀ, ਕੈਨੇਡਾ ਚਿੱਤ ਲੱਗ ਗਿਆ ਸੀ ਤੇਰਾ? ਨਾ ਕੋਈ ਆਪਣਾ, ਨਾ ਦੁੱਖ ਦੀ, ਨਾ ਸੁੱਖ ਦੀ, ਨਾ ਕੋਈ ਭਾਸ਼ਾ ਸਮਝੇ। ਕੱਲ੍ਹ ਜਦੋਂ ਡਾਕਟਰ ਨੇ ਜਾਣ ਦੀ ਗੱਲ ਕੀਤੀ, ਮੈਂ ਪੁੱਛਿਆ ਸੀ ਉਦੋਂ। ਚਿੱਤ ਪਹਿਲਾਂ-ਪਹਿਲ ਤਾਂ ਜਮਾਂ ਨਹੀਂ ਲੱਗਿਆ, ਫਿਰ ਹੌਲੀ-ਹੌਲੀ ਆਦਤ ਪੈ ਗਈ। ਇੱਥੇ ਵੀ ਹੈਨੀ ਕੁਝ, ਉੱਥੇ ਤਾਂ ਸੁਰਗ ਭੋਗਦੇ ਨੇ ਲੋਕ। ਬੱਸ ਚੰਗੀ ਜ਼ਿੰਦਗੀ ਦੀ ਲਾਲਸਾ ਹੀ ਬੰਨ੍ਹੀ ਰੱਖਦੀ ਏ ਬੰਦੇ ਨੂੰ। ਮੇਰਾ ਚਿੱਤ ਕੀਤਾ ਬਈ ਡਾਕਟਰ ਨੂੰ ਹੋਰ ਕਈ ਗੱਲਾਂ ਪੁੱਛਾਂ, ਪਰ ਫੇਰ ਚੁੱਪ ਰਿਹਾ। ਮੈਂ ਦੇਰ ਤੀਕ ਬੈਠਾ ਸੋਚਦਾ ਰਿਹਾ ਬਈ ਚੰਗੀ ਜ਼ਿੰਦਗੀ ਕੀ ਹੁੰਦੀ ਏ।
ਜ਼ਰੂਰੀ ਕਿਹੜੀ ਸ਼ੈਅ ਹੁੰਦੀ ਏ ਜਿਊਣੀ ਜਿਉਂਦੀ ਜਾਨੇ? ਤੁਹਾਡਾ ਆਪਣਾ ਆਪ ਜਾਂ ਬਾਕੀ ਗੱਲਾਂ। ਸੁੱਖ ਭੋਗਣ ਲਈ ਬੰਦਾ ਭੱਜਾ ਫਿਰਦੈ। ਜਦ ਪੈਸੇ ਕਮਾ ਕੇ, ਵੱਡੇ ਘਰ ਬਣਾ ਕੇ ਬੰਦਾ ਅੰਦਰੋਂ ਖੁੱਸਦਾ ਰਹਿੰਦਾ ਤਾਂ ਫਿਰ ਸੁੱਖ ਕਾਹਦਾ? ਮਾਘੀ ਨੇ ਵੀ ਆਪਣੀ ਜਾਚੇ ਸੁਖੀ ਕਰਤਾ ਮੈਨੂੰ। ਪਿੰਡ ਦੀ ਸਬਾਤ ਸੀ ਛੋਟੀ ਜਿਹੀ। ਇੱਕ ਬੰਨੇ ਵੱਡਾ ਸਾਰਾ ਢਾਰਾ ਸੀ ਭੇਡਾਂ ਲਈ। ਟੁੱਟਾ ਜਿਹਾ ਪੱਖਾ ਖ਼ਰੀਦਿਆ ਸੀ ਪੰਮੇ ਸੁਨਿਆਰੇ ਤੋਂ ਪੁਰਾਣਾ, ਕੜ-ਕੜ ਕਰਕੇ ਚੱਲਦਾ। ਇੱਥੇ ਤਾਂ ਸਾਰਾ ਕੁਝ ਹੈਗਾ, ਪਰ ਉਹ ਕੜ-ਕੜ ਵਿੱਚ ਜਿੰਨੀ ਗੂੜ੍ਹੀ ਨੀਂਦ ਆਉਂਦੀ ਸੀ ਮੈਨੂੰ, ਹੁਣ ਇੱਥੇ ਨਹੀਂ ਆਉਂਦੀ। ਰਾਤਾਂ ਪਾਸੇ ਮਾਰਦਿਆਂ ਲੰਘਦੀਆਂ ਨੇ। ਮੈਨੂੰ ਕੁਝ ਕਰਨਾ ਖੁਸ਼ੀ ਦਿੰਦਾ ਸੀ। ਭੇਡਾਂ-ਬੱਕਰੀਆਂ ਦੀ ਖੁਸ਼ਬੂ ਚੰਗੀ ਲੱਗਦੀ ਸੀ ਮੈਨੂੰ। ਵਿਹਲੇ ਪਏ ਰਹਿਣ ਨੂੰ ਸੁੱਖ ਮੰਨਦਾ ਏ ਮਾਘੀ। ਇਹ ਸ਼ਹਿਰ ਨਹੀਂ, ਜ਼ਹਿਰ ਏ ਜਿਹੜਾ ਮੇਰੇ ਵਰਗੇ ਬੰਦੇ ਨੂੰ ਹੌਲੀ-ਹੌਲੀ ਮਾਰੀ ਜਾਂਦਾ। ਜਿਸ ਦਿਨ ਡਾਕਟਰ ਇੱਥੇ ਆਇਆ ਸੀ, ਮੈਂ ਗਹੁ ਨਾਲ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ ਸੀ ਉਹਨੂੰ। ਕਹਿੰਦਾ ਸੀ, ਮੈਂ ਸਰਕਾਰੀ ਨੌਕਰੀ ਕਰੀ ਐ। ਜਿਸ ਕੋਲ ਰਹਿਣ ਲਈ ਘਰ ਹੈਗਾ, ਖਾਣ ਨੂੰ ਰੋਟੀ, ਉਹ ਕਾਹਤੋਂ ਦੌੜਿਆ ਫਿਰਦਾ ਜਿੰਦੇ ਲਗਾ ਕੇ ਘਰ ਨੂੰ? ਬੱਸ ਤਮਾ ਨਹੀਂ ਮੁੱਕਦੀ ਬੰਦੇ ਦੀ। ਡਾਕਟਰ ਚਲਾ ਗਿਆ। ਮੈਂ ਘਰ ਵਿੱਚ ਇਕੱਲਾ ਬੈਠਾ ਸਾਂ। ਮਨ ਵਿੱਚ ਇੱਕ ਅਚਵੀ ਜਿਹੀ ਹੈ। ਉੱਠ ਕੇ ਛੱਤ 'ਤੇ ਆਣ ਖੜ੍ਹਿਆ ਹਾਂ। ਦੂਰ ਤੋਂ ਉਹੀ ਬੰਦਾ ਦਿਖਾਈ ਦੇ ਰਿਹਾ ਹੈ। ਭੇਡਾਂ ਲਈ ਜਾ ਰਿਹਾ ਚਾਰਨ ਨੂੰ। ਇਸ ਵੇਲੇ ਦਾ ਨਿਕਲਿਆ ਇਹ ਆਥਣ ਨੂੰ ਮੁੜਦਾ ਹੈ। ਮੈਂ ਉਹਨੂੰ ਦੇਖ ਕੇ ਹੱਥ ਹਿਲਾਉਂਦਾ ਹਾਂ। "ਛੋਟੇ ਭਾਈ, ਦੇਸੂ ਨਾਮ ਏ ਮੇਰਾ। ਮੈਂ ਸੁਣਿਆ ਤੈਂ ਸੁਣਿਆ ਹੋਣਾ, ਪਿੰਡ ਮੇਰੇ ਕੋਲ ਵੀ ਬਥੇਰੀਆਂ ਭੇਡਾਂ-ਬੱਕਰੀਆਂ ਸਨ। ਆਹ ਤਾਂ ਮੇਰਾ ਮੁੰਡਾ ਇੱਥੇ ਲੈ ਆਇਆ ਮੈਨੂੰ। ਵੱਡਾ ਲਾਣਾ ਏ ਸਾਡਾ, ਭੇਡਾਂ ਵਾਲੇ ਆਖਦੇ ਸਾਨੂੰ।" ਮੈਂ ਉੱਚੀ-ਉੱਚੀ ਬੋਲਦਾ ਹਾਂ। ਉਹ ਅੱਗੋਂ ਚਲਿਆ ਜਾਂਦਾ ਹੈ। ਮੈਂ ਆਲੇ-ਦੁਆਲੇ ਦੇਖਦਾ ਹਾਂ। ਡੂੰਘੀ ਚੁੱਪ ਚੁੱਪ ਹੈ। ਹੇਠਾਂ ਆ ਕੇ ਟਰੰਕ 'ਚੋਂ ਮੁਰਕੀਆਂ ਕੱਢ ਕੇ ਪਾ ਲੈਂਦਾ ਹਾਂ ਕੰਨਾਂ ਵਿੱਚ। ਸਿਰ ਉੱਤੇ ਮੁੜਾਸਾ ਵਲ ਲੈਂਦਾ ਹਾਂ। ਸ਼ੀਸ਼ੇ 'ਚ ਦੇਖਦਾ ਹਾਂ। ਮੈਂ ਉਹੀ ਦੇਸੂ ਹਾਂ, ਭੇਡਾਂ ਵਾਲਾ ਦੇਸੂ। ਖ਼ਬਰੇ ਕਿਸ ਨੂੰ ਦੱਸਦਾ ਹਾਂ। Thank you. Please like, share and subscribe.